ਰਾਜਸਥਾਨ ਦਾ ਪਹਿਲਾ ਗਰਲਜ਼ ਸੀਨੀਅਰ ਸਕੂਲ ਬੀਕਾਨੇਰ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਬੀਕਾਨੇਰ ਮੂਲ ਦੇ ਕੋਲਕਾਤਾ ਦੇ ਕਾਰੋਬਾਰੀ ਪੂਨਮ ਚੰਦ ਰਾਠੀ ਨੇ ਸਕੂਲ ਲਈ ਇੱਕ ਸੌ ਅੱਠ ਕਰੋੜ ਰੁਪਏ ਦੀ ਜਾਇਦਾਦ ਦਾਨ ਕੀਤੀ ਹੈ। ਸਕੂਲ ਦਾ ਪਹਿਲਾ ਸੈਸ਼ਨ ਸਾਲ ਦੋ ਹਜ਼ਾਰ ਛੱਬੀ ਵਿੱਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਇਸ ਲਈ ਦੇਸ਼ ਭਰ ਤੋਂ ਪ੍ਰੀਖਿਆ ਰਾਹੀਂ ਧੀਆਂ ਦੀ ਚੋਣ ਕੀਤੀ ਜਾਵੇਗੀ। ਇਹ ਸਕੂਲ ਭਾਰਤ ਪਾਕਿਸਤਾਨ ਸਰਹੱਦ ਤੋਂ ਲਗਭਗ ਇੱਕ ਸੌ ਪੰਜਾਹ ਕਿਲੋਮੀਟਰ ਦੂਰ ਜੈਮਲਸਰ ਪਿੰਡ ਵਿੱਚ ਹੋਵੇਗਾ। ਇਸ ਵਿੱਚ ਦਾਖਲੇ ਜੋ ਹੈ ਅਗਲੇ ਸਾਲ ਤੋਂ ਸ਼ੁਰੂ ਹੋ ਜਾਣਗੇ, ਪਰ ਸ਼ੁੱਕਰਵਾਰ ਨੂੰ ਇੱਕ ਵਿਸ਼ੇਸ਼ ਸਮਾਰੋਹ ਵਿੱਚ ਸਕੂਲ ਲਈ ਦਾਨ ਕੀਤੀ ਗਈ ਜ਼ਮੀਨ ਅਤੇ ਇਮਾਰਤ ਦੇ ਦਸਤਾਵੇਜ਼ ਜੋ ਹੈ ਸੌਂਪਣ ਦਾ ਰਸਮੀ ਪ੍ਰੋਗਰਾਮ ਹੋਵੇਗਾ। ਦੱਸ ਦਈਏ, ਰਾਮ ਨਾਰਾਇਣ ਰਾਠੀ ਪਰਿਵਾਰ ਜੋ ਹੈ ਬੀਕਾਨੇਰ ਦੇ ਜੈਮਲਸਰ ਨਾਲ ਸੰਬੰਧਿਤ ਹੈ। ਕੋਲਕਾਤਾ ਸਥਿਤ ਇਸ ਕਾਰੋਬਾਰੀ ਪਰਿਵਾਰ ਨੂੰ ਵੱਡੇ ਵਪਾਰਕ ਘਰਾਣਿਆਂ ਵਿੱਚ ਗਿਣਿਆ ਜਾਂਦਾ ਹੈ। ਇਸ ਪਰਿਵਾਰ ਦਾ ਕੱਪੜਾ ਅਤੇ ਉਸਾਰੀ ਦਾ ਕਾਰੋਬਾਰ ਹੈ ਤੇ ਕਾਰੋਬਾਰ ਦੇ ਨਾਲ-ਨਾਲ ਇਹ ਪਰਿਵਾਰ ਸਮਾਜਿਕ ਕੰਮਾਂ ਵਿੱਚ ਵੀ ਸਰਗਰਮ ਹੈ। ਖਾਸ ਕਰਕੇ ਬੀਕਾਨੇਰ ਜ਼ਿਲ੍ਹੇ ਵਿੱਚ ਪਰਿਵਾਰ ਦੇ ਟਰਸਟ ਨੇ ਹਸਪਤਾਲ, ਵਾਰਡ, ਧਰਮਸ਼ਾਲਾ, ਸਕੂਲ ਦੀਆਂ ਇਮਾਰਤਾਂ ਸਮੇਤ ਕਈ ਨਿਰਮਾਣ ਕਾਰਜ ਵੀ ਕੀਤੇ ਹਨ। ਟਰਸਟ ਦੇ ਡਾਇਰੈਕਟਰ ਪੂਨਮ ਚੰਦ ਰਾਠੀ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਮਾਪਿਆਂ ਦੀ ਯਾਦ ਵਿੱਚ ਇਹ ਇਮਾਰਤ ਅਤੇ ਜ਼ਮੀਨ ਸਰਕਾਰ ਨੂੰ ਦਾਨ ਕੀਤੀ ਹੈ।